ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Chahal kheti sewa centre ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਸੋ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕੀ ਜੂਨ ਪੰਜਾਬ ਦੇ ਮੌਸਮ ਦੀ, ਕਿ ਅੱਜ ਇੱਕੀ ਜੂਨ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੈ, ਕਿਵੇਂ ਰਹੇਗਾ ਪੰਜਾਬ ਦਾ ਮੌਸਮ, ਇਹ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰ, ਅੱਜ ਇੱਕੀ ਜੂਨ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਬੱਦਲਵਾਈ ਵਾਲਾ ਹੀ ਰਹੇਗਾ। ਸੌ ਪਰਸੈਂਟ ਮੌਸਮ ਸਾਫ਼ ਨਹੀਂ ਹੋਵੇਗਾ। ਪੰਜਾਬ ਦੇ ਕੁਛ-ਕੁਛ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਧੁੱਪ ਦੇਖਣ ਨੂੰ ਮਿਲੇਗੀ, ਕੁਛ ਖੇਤਰਾਂ ਦੇ ਵਿੱਚ ਹਲਕੀ, ਕਿਸੇ ਖੇਤਰਾਂ ਵਿੱਚ ਸੰਘਣੀ ਬੱਦਲਵਾਈ। ਤੇ ਵੀਰੋ, ਅੱਜ ਹਵਾਵਾਂ ਦਾ ਜੋ ਰੁੱਖ ਹੈ ਦੱਖਣ ਪੂਰਬ ਦਿਸ਼ਾ ਤੋਂ ਜਾਂ ਉੱਤਰ ਦੇ ਪੂਰਬ ਦਿਸ਼ਾ ਤੋਂ ਵੀਰੋ ਆਪਾਂ ਨੂੰ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਮੌਸਮ ਫਿਲਹਾਲ ਠੀਕ ਹੈ, ਪਰ ਆਉਂਦੇ ਸਮੇਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਖਰਾਬ ਹੋ ਸਕਦਾ ਹੈ, ਕਿਉਂਕਿ ਅੱਜ ਵੀ ਜੋ ਮੌਸਮ ਹੈ ਵੀਰੋ ਉਹਦੀ ਖਰਾਬ ਹੋਣ ਦੀ ਉਮੀਦ ਬਣੀ ਹੋਈ ਹੈ ਕਿ ਪੰਜਾਬ ਦੇ ਵਿੱਚ ਟੁੱਟਵੇਂ ਖੇਤਰਾਂ ਦੇ ਵਿੱਚ ਕਿਤੇ ਹਲਕਾ, ਕਿਤੇ ਦਰਮਿਆਨਾ ਗਰਜ ਚਮਕ, ਮੀਂਹ ਹਨੇਰੀ, ਇੱਦਾਂ ਦਾ ਮਾਹੌਲ ਵੀਰੋ ਅੱਜ ਵੀ ਬਣ ਸਕਦਾ ਹੈ। ਟੈਂਪਰੇਚਰ ਕੱਲ੍ਹ ਦੇ ਮੁਕਾਬਲੇ ਵੀਰੋ ਦੋ ਤਿੰਨ ਡਿਗਰੀ ਘੱਟ ਰਹਿਣਗੇ, ਕਿਉਂਕਿ ਅੱਜ ਦੇ ਦਿਨ ਦੇ ਵਿੱਚ ਵੀਰੋ ਟੈਂਪਰੇਚਰ ਚਾਲੀ ਡਿਗਰੀ ਤੋਂ ਥੱਲੇ ਥੱਲੇ ਹੀ ਰਹਿਣ ਦੀ ਉਮੀਦ ਹੈ, ਕਿ ਉਨਤਾਲੀ, ਅਠੱਤੀ, ਚਾਲੀ ਡਿਗਰੀ ਦੇ ਆਸ-ਪਾਸ ਟੈਂਪਰੇਚਰ ਰਹੇਗਾ। ਪਰ ਧੁੱਪ ਦੇ ਸਮੇਂ ਆਪਾਂ ਨੂੰ ਥੋੜ੍ਹਾ ਜਿਹਾ ਹੁੰਮਸ ਦਾ ਅਹਿਸਾਸ ਹੋਵੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀਰੋ ਮੀਂਹ ਪਿਆ ਹੋਇਆ, ਨਮੀ ਵਧੀ ਹੋਈ ਆ। ਜਦੋਂ ਧੁੱਪ ਲੱਗੇਗੀ, ਹਵਾ ਰੁਕ ਜਾਵੇਗੀ, ਫਿਰ ਅਚਾਨਕ ਵੀਰੋ ਫਿਰ ਬੱਦਲ ਬਣਨਗੇ, ਜੋ ਕਿ ਪੰਜਾਬ ਦੇ ਕਿਸੇ ਵੀ ਖੇਤਰਾਂ ਦੇ ਵਿੱਚ ਬਣ ਸਕਦੇ ਨੇ ਅਤੇ ਵੀਰੋ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਦੇ ਸਕਦੇ ਨੇ। ਇਸ ਕਰਕੇ ਵੀਰੋ ਜੋ ਨਮੀ ਵਧ ਵਧਣ ਦੇ ਕਾਰਨ ਵੀਰੋ ਇੱਕਦਮ ਹਵਾ ਰੁਕਦੀ ਹੈ ਦੁਪਹਿਰ ਦੇ ਸਮੇਂ। ਤਕਰੀਬਨ ਇਹਦਾ ਸਮਾਂ ਹੁੰਦਾ ਵੀਰੋ ਦੁਪਹਿਰ ਕੁ ਤੋਂ ਬਾਅਦ ਦਾ, ਜਦੋਂ ਦੋ ਕੁ ਵਜੇ, ਇੱਕ ਦੋ ਤਿੰਨ ਕੁ ਵਜੇ ਵੀਰੋ ਹੁੰਮਸ ਜਿਹੀ ਬਣ ਜਾਂਦੀ ਹੈ। ਉਸ ਤੋਂ ਬਾਅਦ ਅਚਾਨਕ ਗਰਜ ਚਮਕ ਵਾਲੇ ਬੱਦਲ ਬਣਦੇ ਨੇ, ਜੋ ਟੁੱਟਵੀਆਂ ਗਤੀਵਿਧੀਆਂ ਦੇ ਜਾਂਦੇ ਨੇ। ਪਰ ਫਿਰ ਵੀ ਵੀਰੋ ਜਿਹੜਾ ਸਿਸਟਮ ਸੀ ਇਹ ਫਿਲਹਾਲ ਪੂਰਾ ਖਤਮ ਨਹੀਂ ਹੋਇਆ। ਇਸ ਦੇ ਕੁਛ ਨਾ ਕੁਛ ਬੱਦਲੀ ਅੰਸ਼ ਵੀਰੋ ਬਾਕੀ ਨੇ, ਜੋ ਪੰਜਾਬ ਦੇ ਉੱਪਰ ਦੀ ਆਵਾਜਾਈ ਕਰਦੇ ਰਹਿਣਗੇ। ਧੁੱਪ ਛਾਂ ਦਾ ਮਾਹੌਲ ਬਣਿਆ ਰਹਿ ਸਕਦਾ ਹੈ ਔਰ ਟੁੱਟਵੇਂ ਰੂਪ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਅੱਜ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਅੱਜ ਦੁਪਹਿਰ ਤੋਂ ਬਾਅਦ ਆਪਾਂ ਨੂੰ ਜਿਵੇਂ ਕੋਈ ਅਪਡੇਟ ਮਿਲਦੀ ਆ, ਉਹ ਸਾਰੀ ਜਾਣਕਾਰੀ ਆਪਾਂ ਫਿਰ ਕਿਸਾਨ ਵੀਰਾਂ ਨਾਲ ਸਮੇਂ ਤੋਂ ਪਹਿਲਾਂ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਵੀਰੋ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਬਾਕੀ ਵੀਰੋ ਆਉਂਦੇ ਦਿਨਾਂ ਦੇ ਵਿੱਚ ਆਪਾਂ ਮੌਨਸੂਨ ਦੀ ਗੱਲ ਕਰਦੇ ਹਾਂ। ਅੱਜ ਇੱਕੀ ਤਰੀਕ ਹੋ ਚੁੱਕੀ ਹੈ ਵੀਰੋ, ਸਤਾਈ ਕੁ ਦੇ ਆਸ-ਪਾਸ ਮੌਨਸੂਨ ਇੰਟਰ ਦੇ ਕਰ ਜਾਵੇਗੀ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਵੀਰੋ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਨੇ ਜੋ ਲਗਾਤਾਰ ਦੇਖ ਦੇਖਣ ਨੂੰ ਮਿਲਦੀਆਂ ਰਹਿਣਗੀਆਂ ਸਤਾਈ, ਅਠਾਈ, ਉਨੱਤੀ, ਤੀਹ, ਇੱਕ, ਦੋ ਜੁਲਾਈ ਤੱਕ। ਇਹ ਵੀਰੋ ਪੰਜ ਛੇ ਦਿਨ ਹੋਣਗੇ, ਕੁੱਲ ਮਿਲਾ ਕੇ ਬਰਸਾਤ ਵਾਲੇ ਹੀ ਹੋਣਗੇ। ਬਾਕੀ ਬਰਸਾਤ ਕਿੰਨੀ ਕੁ ਹੋਵੇਗੀ, ਕਿੰਨਾ ਖੇਤਰਾਂ ਦੇ ਵਿੱਚ ਹੋਵੇਗੀ, ਉਸ ਸਮੇਂ ਤੋਂ ਪਹਿਲਾਂ ਵੀਰੋ ਆਪਾਂ ਸਾਰੀ ਜਾਣਕਾਰੀ ਸਮੇਂ-ਸਮੇਂ ਤੇ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਸੋ ਵੀਰੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਸ ਚੈਨਲ ਦੇ ਜ਼ਰੀਏ ਕਿਸਾਨਾਂ ਨੂੰ ਸਹੀ ਤੋਂ ਸਟੀਕ ਜਾਣਕਾਰੀ ਦਿੱਤੀ ਜਾਵੇ, ਕੋਈ ਵੀਰੋ ਅਫਵਾਹਾਂ ਵਾਲੀ ਗੱਲ ਨਹੀਂ ਹੁੰਦੀ। ਸੋ ਚੈਨਲ Chahal kheti sewa centre ਬਣੇ ਰਹੋ। ਜਿਹੜੇ ਵੀਰ ਨਵੇਂ ਵਿਊਵਰਸ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕਰਾਈਬ ਕਰੋ ਜੀ, ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਤੇ ਹਰ ਤਰ੍ਹਾਂ ਦੀ ਅਪਡੇਟ ਮਿਲਦੀ।